ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੇ ਧੱਕੇ ਨਾਲ ਪਰਚੇ ਨਹੀਂ ਹੋਣ ਦਿਆਂਗੇ। ਪਰਾਲੀ ਦੇ ਮਸਲੇ ਦੇ ਕਿਸਾਨਾਂ ਮਜ਼ਦੂਰਾਂ ਦੇ ਪਰਚੇ ਨਹੀਂ ਹੋਣ ਦਿਆਂਗੇ। ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਪਰਚੇ ਕਾਰਨ ਕਿਸਾਨਾਂ ਮਜ਼ਦੂਰਾਂ ਦੀਆਂ ਕੁਰਕੀਆਂ ਨਹੀਂ ਹੋਣ ਦਿਆਂਗੇ। ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਹੜ੍ਹਾਂ ਵਿੱਚ ਮਾਰੇ ਗਏ ਕਿਸਾਨਾਂ ਨੂੰ ਮੁਆਵਜ਼ਾ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੜ੍ਹਾਂ 'ਚ ਮਾਰੇ ਗਏ ਕਿਸਾਨਾਂ ਦੀ ਨਾ ਸਾਰ ਲੈਣ ਵਾਲੀ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ।
ਹਾਂਜੀ ਪ੍ਰਧਾਨ ਜੀ।
ਮੈਂ ਗੁਰਮੇਲ ਸਿੰਘ ਫੱਤੇਵਾਲਾ, ਡਿਸਟ੍ਰਿਕਟ ਸੈਕਟਰੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਫਿਰੋਜ਼ਪੁਰ ਤੋਂ ਜੀ। ਜੋ ਕਿਸਾਨ ਮਜ਼ਦੂਰ ਮੋਰਚਾ ਦੇ ਸੱਦੇ ਦੇ ਉੱਤੇ ਐਲਾਨ ਕੀਤਾ ਗਿਆ ਵਾ ਕਿ ਅੱਜ ਪੂਰੇ ਪੰਜਾਬ ਦੇ ਵਿੱਚ ਕੇਂਦਰ ਤੇ ਮੋਦੀ ਭਗਵੰਤ ਮਾਨ ਸਰਕਾਰ ਦੇ ਪੁਤਲੇ ਫੂਕੇ ਜਾਣਗੇ, ਉਸ ਤਹਿਤ ਜਿੱਥੇ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਵੱਖ-ਵੱਖ ਥਾਈਂ ਪੁਤਲੇ ਫੂਕੇ ਜਾ ਰਹੇ ਆ, ਉੱਥੇ ਹੀ ਜੋਨ ਮੱਲਾਂਵਾਲਾ ਵੱਲੋਂ ਕਸਬਾ ਮੱਲਾਂਵਾਲਾ ਦੇ ਮਖੂ ਰੋਡ ਦੇ ਉੱਤੇ ਇੱਥੇ ਪੁਤਲਾ ਫੂਕਿਆ ਗਿਆ ਭਗਵੰਤ ਮਾਨ ਤੇ ਮੋਦੀ ਸਰਕਾਰ ਦਾ। ਅੱਜ ਦਾ ਪੁਤਲਾ ਫੂਕਣ ਦਾ ਮਕਸਦ ਇਹ ਆ ਕਿ ਸਭ ਤੋਂ ਪਹਿਲਾਂ ਤਾਂ ਜਿਹੜੇ ਹੜ੍ਹ ਆਏ ਗਏ ਆ, ਇਹ ਕੁਦਰਤੀ ਨਹੀਂ ਆ, ਇਹ ਮੈਨ ਮੇਡਡ ਆ। ਇਹਦੇ ਉੱਤੇ ਜਿਹੜੀ ਸਿਟਿੰਗ ਜੱਜ ਆ, ਉਹਦੇ ਉੱਤੇ ਸਿੱਟ ਬਣਾ ਕੇ ਇਹ ਜਿਹੜੇ ਵੀ ਇਹ ਦੋਸ਼ੀ ਪਾਏ ਜਾਂਦੇ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ। ਹੜ੍ਹ ਪੀੜਤ ਕਿਸਾਨਾਂ ਨੂੰ ਪ੍ਰਤੀ ਏਕੜ ਦਾ ਸੱਤਰ ਹਜ਼ਾਰ ਰੁਪਇਆ ਮੁਆਵਜ਼ਾ ਦਿੱਤਾ ਜਾਵੇ। ਜੇ ਕਿਸੇ ਦੇ ਵਿਅਕਤੀ ਦੀ ਮੌਤ ਹੋਈ ਹੜ੍ਹ ਕਰਕੇ, ਉਹਨੂੰ ਦਸ ਲੱਖ ਰੁਪਇਆ ਮੁਆਵਜ਼ਾ ਦਿੱਤਾ ਜਾਵੇ। ਜੇ ਕਿਸੇ ਪਸ਼ੂ ਦੀ ਮੌਤ ਹੋਈ, ਉਹਨੂੰ ਦਸ ਇੱਕ ਲੱਖ ਰੁਪਇਆ ਜਿਹੜਾ ਮੁਆਵਜ਼ਾ ਦਿੱਤਾ ਜਾਵੇ। ਹਰ ਤਰ੍ਹਾਂ ਦਾ ਜਾਂ ਮਕਾਨ ਡਿੱਗਿਆ, ਉਹਦਾ ਮੁਆਵਜ਼ਾ ਦਿੱਤਾ ਜਾਵੇ, ਉਹਦੀ ਭਰਪਾਈ ਕੀਤੀ ਜਾਵੇ। ਉਹਨੂੰ ਲੈ ਕੇ ਤੇ ਨਾਲ ਜਿਹੜੇ ਕਿਸਾਨਾਂ ਦੇ ਕਿਸਾਨ ਪੀੜਤ ਆ, ਜਿਹੜੇ ਪਰਾਲੀ ਵਾਲੇ ਮਸਲੇ ਦੇ ਉੱਤੇ ਨਾ ਤਾਂ ਕੇਂਦਰ ਸਰਕਾਰ ਹੱਲ ਕੱਢਣਾ ਚਾਹੁੰਦੀ ਆ, ਨਾ ਮੋਦੀ ਸਰਕਾਰ ਹੱਲ ਕੱਢਣਾ ਚਾਹੁੰਦੀ ਆ, ਉਹਦੇ ਉੱਤੇ ਜਿਹੜੇ ਜਬਰੀ ਕਿਸਾਨਾਂ ਦੇ ਪਰਾਲੀ ਸਾੜਨ ਨੂੰ ਲੈ ਕੇ ਪਰਚੇ ਕੀਤੇ ਜਾ ਰਹੇ ਆ। ਕਿਸਾਨ ਜਿਹੜਾ ਉਹ ਇੱਕ ਸਾਲ ਜਿਹੜਾ ਉਹ ਹਰਿਆਲੀ ਪੈਦਾ ਕਰਦਾ, ਵੱਧ ਤੋਂ ਵੱਧ ਆਕਸੀਜਨ ਪੈਦਾ ਕਰਦਾ ਵਾ, ਉਹ ਪ੍ਰਦੂਸ਼ਣ ਨਹੀਂ ਕਰਨਾ ਚਾਹੁੰਦਾ, ਪਰ ਸਰਕਾਰਾਂ ਜਿਹੜੀਆਂ ਪਰਾਲੀ ਦੇ ਮਸਲੇ ਦਾ ਹੱਲ ਕਰਨ ਲਈ ਤਿਆਰ ਨਹੀਂ। ਉਲਟਾ ਜਿਹੜਾ ਕਿਸਾਨ ਨੂੰ ਖਲਨਾਇਕ ਬਣਾ ਕੇ ਪੇਸ਼ ਕੀਤਾ ਜਾ ਰਿਹਾ, ਪਰਚੇ ਕੀਤੇ ਜਾ ਰਹੇ ਆ, ਜੇਲ੍ਹਾਂ ਦੇ ਵਿੱਚ ਡੱਕਣ ਡੱਕਣ ਡੱਕਿਆ ਜਾ ਰਿਹਾ ਵਾ, ਉਹਦਾ ਅਸੀਂ ਵਿਰੋਧ ਕਰਦੇ ਹਾਂ। ਕਿਸੇ ਕਿਸਾਨ ਤੇ ਜੇਕਰ ਪਰਚਾ ਹੁੰਦਾ, ਅਸੀਂ ਜਥੇਬੰਦੀ ਜਥੇਬੰਦੀਆਂ ਦਾ ਐਲਾਨ ਆ, ਅਸੀਂ ਡਟਵਾਂ ਵਿਰੋਧ ਕਰਾਂਗੇ, ਪਰਚੇ ਨਹੀਂ ਹੋਣ ਦਿਆਂਗੇ, ਗ੍ਰਿਫਤਾਰੀਆਂ ਨਹੀਂ ਹੋਣ ਦਿਆਂਗੇ। ਸਾਡੀ ਮੰਗ ਆ ਪ੍ਰਤੀ ਏਕੜ ਦਾ ਸੱਤ ਹਜ਼ਾਰ ਰੁਪਈਆ ਸਰਕਾਰ ਮੁਆਵਜ਼ਾ ਦੇਵੇ, ਕਿਉਂਕਿ ਆਪਦੇ ਪੱਲਿਓਂ ਨਾ ਤਾਂ ਇਹਨੂੰ ਲੇਬਰ ਦੇ ਸਕਦਾ ਪਰਾਲੀ ਬਾਹਰ ਕੱਢਣ ਦੀ ਕਿਸਾਨ, ਤੇ ਨਾ ਹੀ ਇਹ ਵਿੱਚ ਮਲਚ ਕੀਤੀ ਜਾ ਸਕਦੀ ਆ। ਜੇ ਵਿੱਚ ਮਲਚ ਕਰਦੇ ਆ ਤੇ ਕਣਕ ਨੂੰ ਵੀ ਸੁੰਡੀ ਪੈਣ ਦੇ ਖਦਸ਼ੇ, ਜੋ ਪਿਛਲੇ ਸਮੇਂ ਦੇ ਵਿੱਚ ਵੀ ਤੁਸੀਂ ਵੇਖਿਆ। ਇਹ ਸਾਰੀਆਂ ਗੱਲਾਂ ਨੂੰ ਲੈ ਕੇ ਇਹ ਅੱਜ ਦੇ ਵਿਰੋਧ ਪ੍ਰਦਰਸ਼ਨ ਜਿਹੜੇ ਉਹ ਕੀਤੇ ਜਾ ਰਹੇ ਆ। ਇਹ ਜਿਹੜਾ ਜੇਕਰ ਸਰਕਾਰ ਪਿੱਛੇ ਨਹੀਂ ਹਟਦੀ ਤੇ ਕੇਐਮਐਮ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਤਿੱਖੇ ਫੈਸਲੇ ਲਏ ਜਾ ਸਕਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।